ਲਾਸਟ ਜਿਹੜੀ story ਕੀਤੀ ਸੀ ਨਾ ਮੈਂ ਹੁਸ਼ਿਆਰਪੁਰ ਦੇ ਮੁਰਾਵਲੀ ਦੀ, ਜਿਸ 'ਚ ਇੱਕ ਜਨਾਨੀ ਅਲੈਜਡਲੀ ਲਿਵ ਇਨ 'ਚ ਰਹਿ ਰਹੀ ਸੀ ਐਨ ਆਰ I Santokh Singh ਦੇ ਨਾਲ, ਉਹ story 'ਚ ਮੈਂ ਐਂਡ ਤੇ ਇਹ ਦੱਸਿਆ ਸੀ ਕਿ ਭਾਰਤ ਦੇ ਲਿਵ ਇਨ ਰਿਲੇਸ਼ਨਸ਼ਿਪਸ ਨੂੰ ਲੈ ਕੇ ਕਾਨੂੰਨ ਕੀ ਨੇ। ਲਿਵ ਇਨ ਮਤਲਬ ਜਿਹੜੇ ਕਪਲਸ ਬਿਨਾਂ ਵਿਆਹ ਕੀਤਿਆਂ ਆਪਣੀ ਸਹਿਮਤੀ ਨਾਲ ਨਾਲ ਰਹਿੰਦੇ ਨੇ। ਤੇ ਮੈਂ ਇਹ ਵੀ ਕਿਹਾ ਸੀ ਕਿ ਇਹ ਮੇਰੀ ਰਾਏ ਨਹੀਂ, ਮੈਂ ਉਹ ਦੱਸ ਰਹੀ ਹਾਂ ਜੋ ਕਾਨੂੰਨ ਕਹਿੰਦੇ ਨੇ। ਇਸ ਬਾਬਤ ਮੈਨੂੰ ਕਾਫੀ ਲੋਕਾਂ ਨੇ ਕਮੈਂਟਸ ਕੀਤੇ, ਮੇਲਸ ਕੀਤੀਆਂ ਕਿ ਇਹ ਜਨਾਨੀ ਗਲਤ ਸੀ, ਤੁਹਾਨੂੰ ਪੁੱਤ ਦਾ ਸਾਥ ਦੇਣਾ ਚਾਹੀਦਾ ਸੀ, ਲਿਵ ਇਨ ਸਹੀ ਨਹੀਂ। ਬਹੁਤ ਲੋਕਾਂ ਨੇ ਉਲਟ ਵੀ ਕਿਹਾ ਕਿ ਲਿਵ ਇਨ ਕੋਈ ਅਪਰਾਧ ਨਹੀਂ ਹੈ। ਇਸ ਸਭ ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਆ ਕਿ ਜਿੱਥੇ ਲੋੜ ਹੋਏ ਮੈਂ ਆਪਣੀ ਨਿੱਜੀ ਰਾਏ ਰੱਖਣ ਤੋਂ ਵੀ ਪਿੱਛੇ ਨਹੀਂ ਹਟਦੀ। ਲੋਕ ਕੀ ਕਹਿ ਰਹੇ ਨੇ, ਜ਼ਿਆਦਾ ਫਰਕ ਇਸ ਗੱਲ ਦਾ ਮੈਂ ਆਪਣੇ ਆਪ ਤੇ ਪੈਣ ਨਹੀਂ ਦਿੰਦੀ। ਹਾਂਜੀ, ਤੁਹਾਡਾ ਪਿਆਰ ਤੇ ਕ੍ਰਿਟਿਸਿਜ਼ਮ ਦੋਵੇਂ ਸਿਰ ਮੱਥੇ ਨੇ, ਸ਼ਿਕਾਇਤਾਂ ਵੀ, ਪਰ ਜੇ ਮੈਂ ਕੋਈ ਕਾਨੂੰਨ ਦੱਸ ਰਹੀ ਹਾਂ ਜਾਂ ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਦੇ ਰਹੀ ਹਾਂ, ਇਹ ਜ਼ਰੂਰੀ ਨਹੀਂ ਕਿ ਨਿੱਜੀ ਤੌਰ ਤੇ ਮੈਂ ਉਸ ਦੇ ਹੱਕ 'ਚ ਹੋਵਾਂ। ਸੋ ਮੈਂ ਕੀ ਸੋਚਦੀ ਹਾਂ ਇਸ ਗੱਲ ਤੇ ਜ਼ਿਆਦਾ ਧਿਆਨ ਦੇਣ ਦੀ ਬਜਾਏ ਬੇਨਤੀ ਇਹ ਹੈ ਕਿ ਧਿਆਨ ਇਸ ਗੱਲ ਤੇ ਦਈਏ ਕਿ ਕਹਾਣੀ ਕੀ ਹੈ ਤੇ ਇਸ ਤੋਂ ਕੀ ਸਿੱਖਿਆ ਜਾ ਸਕਦਾ ਹੈ। ਖੈਰ, ਅੱਜ ਦੀ ਸੱਚੀ ਘਟਨਾ Jalandhar ਤੋਂ ਹੈ, ਥੋੜੀ ਕਨਫਿਊਜ਼ਿੰਗ ਵੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। Jalandhar ਦੇ ਹੀ ਕਰਤਾਰਪੁਰ ਨਗਰ 'ਚ ਰਹਿੰਦਾ ਹੁੰਦਾ ਸੀ Mahinder Singh, Mahinder Singh Titu. ਜਾਣ ਪਛਾਣ ਵਾਲੇ ਲੋਕ ਉਸ ਨੂੰ ਟੀਟੂ ਕਹਿ ਕੇ ਬੁਲਾਉਂਦੇ ਸਨ। ਮਹਿੰਦਰ ਸਿੰਘ ਦੇ ਪਰਿਵਾਰ 'ਚ ਉਸ ਦੀ ਘਰਵਾਲੀ ਤੇ ਤਿੰਨ ਬੱਚੇ ਹੁੰਦੇ ਨੇ, ਪਰ ਮਹਿੰਦਰ ਸਿੰਘ ਦੀ ਜ਼ਿੰਦਗੀ 'ਚ ਇੱਕ ਜਨਾਨੀ ਹੋਰ ਹੁੰਦੀ ਹੈ, ਸੁਸ਼ੀਲ ਜੋਸ਼ੀ ਨਾਂ ਦੀ। ਸੁਸ਼ੀਲ ਜੋਸ਼ੀ ਵੀ ਮੈਰਿਡ ਹੁੰਦੀ ਹੈ, ਪੰਦਰਾਂ ਸਾਲ ਹੋ ਗਏ ਹੁੰਦੇ ਨੇ ਇਸ ਦੇ ਵਿਆਹ ਨੂੰ। ਉਸ ਦਾ ਵੀ ਇੱਕ ਬੱਚਾ ਹੁੰਦਾ, ਪਰ ਸੁਸ਼ੀਲ ਜੋਸ਼ੀ ਤੇ ਉਸ ਦੇ ਪਤੀ ਰਮੇਸ਼ ਜੋਸ਼ੀ 'ਚ ਚੀਜ਼ਾਂ ਸਹੀ ਨਹੀਂ ਹੁੰਦੀਆਂ, ਜਾਂ ਕਹਿ ਲਓ ਕਿ ਬਹੁਤ ਖਰਾਬ ਹੁੰਦੀਆਂ ਨੇ। ਇੱਥੇ ਬੰਦੇ ਦਾ ਨਾਮ ਮੈਂ ਚੇਂਜ ਕੀਤਾ, ਕਿਉਂ ਕੀਤਾ ਇਹ ਮੈਂ ਐਂਡ ਤੇ ਦੱਸੂੰਗੀ। ਸੋ ਉਹ ਆਪਣਾ ਘਰ ਛੱਡ ਕੇ ਆਪਣੇ ਪੁੱਤ ਨਾਲ Jalandhar ਆ ਜਾਂਦੀ ਹੈ, ਉੱਥੋਂ ਦੇ ਇਲਾਕੇ ਆਜ਼ਾਦ ਨਗਰ ਵਿੱਚ ਆ ਕੇ ਰਹਿਣ ਲੱਗਦੀ ਹੈ। ਕਹਿੰਦੇ ਇਹ ਮੁਕੇਰੀਆਂ ਤੋਂ ਹੁੰਦੇ ਨੇ ਪਿੱਛੋਂ। ਜਦੋਂ ਸੁਸ਼ੀਲ ਜੋਸ਼ੀ Jalandhar ਆਉਂਦੀ ਹੈ ਤਾਂ ਇਸ ਦੀ ਮੁਲਾਕਾਤ ਮਹਿੰਦਰ ਸਿੰਘ ਉਰਫ ਟੀਟੂ ਨਾਲ ਹੁੰਦੀ ਹੈ। ਕਹਿੰਦੇ ਛੇਤੀ ਹੀ ਦੋਵੇਂ ਰਿਲੇਸ਼ਨਸ਼ਿਪ 'ਚ ਆ ਜਾਂਦੇ ਨੇ, ਇੱਕ ਦੂਜੇ ਨੂੰ ਪਸੰਦ ਕਰਨ ਲੱਗਦੇ ਨੇ ਤੇ ਫਿਰ ਇਹ ਰਿਸ਼ਤਾ ਹਰ ਹੱਦ ਵੀ ਲੰਘਦਾ ਹੈ। ਅਠਾਰਾਂ ਜਨਵਰੀ ਦੋ ਹਜ਼ਾਰ ਚੌਦਾਂ ਰੂਟੀਨ ਵਾਈਜ਼ ਸੁਸ਼ੀਲ ਜੋਸ਼ੀ ਦਾ ਪੁੱਤ ਆਪਣੇ ਸਕੂਲ ਚਲਾ ਜਾਂਦਾ ਹੈ। ਪਿੱਛੋਂ ਮਹਿੰਦਰ ਸਿੰਘ ਸੁਸ਼ੀਲ ਜੋਸ਼ੀ ਦੇ ਘਰ ਆਉਂਦਾ ਹੈ ਅਪਰੋਕਸ ਦੋ ਕੁ ਵਜੇ ਨਾਲ। ਤਿੰਨ ਵਜੇ ਸੁਸ਼ੀਲ ਦਾ ਬਾਰਾਂ ਸਾਲਾ ਮੁੰਡਾ ਵੀ ਘਰੇ ਆ ਜਾਂਦਾ ਹੈ ਸਕੂਲੋਂ, ਪਰ ਉਸ ਵਿਚਾਰੇ ਜਵਾਕ ਲਈ ਉਹ ਰੋਜ਼ ਵਰਗਾ ਦਿਨ ਨਹੀਂ ਹੁੰਦਾ ਕਿ ਉਹ ਘਰੇ ਆਏ, ਮਾਂ ਰੋਟੀ ਪਾ ਕੇ ਦੇ। ਨਾ, ਉਹ ਘਰੇ ਆਉਂਦਾ ਤਾਂ ਉਹ ਸੁੰਨ ਹੋ ਜਾਂਦਾ ਹੈ। ਉਹ ਆਪਣੀ ਮਾਂ ਸੁਸ਼ੀਲ ਤੇ ਮਹਿੰਦਰ ਸਿੰਘ ਨੂੰ ਫਰਸ਼ ਤੇ ਪਿਆ ਦੇਖਦਾ ਹੈ, ਖੂਨ ਨਾਲ ਭਿੱਜਿਆ।
ਹੁਣ ਉਸ ਨਿਆਣੇ ਵਾਸਤੇ ਤਾਂ ਇਹ ਕਿਸੇ ਸ਼ੌਕ ਤੋਂ ਘੱਟ ਨਹੀਂ ਹੋਏਗਾ ਨਾ, ਉਮਰ ਵੀ ਮਹਿਜ਼ ਬਾਰਾਂ ਸਾਲ। ਉਹ ਰੌਲਾ ਪਾਉਂਦਾ ਹੈ, ਆਪਣੇ ਪਿਓ ਰਮੇਸ਼ ਜੋਸ਼ੀ ਨੂੰ ਫੋਨ ਕਰਦਾ ਹੈ। ਇੰਨੇ ਨੂੰ ਪੁਲਿਸ ਵੀ ਇੱਥੇ ਪਹੁੰਚ ਜਾਂਦੀ ਹੈ, ਗੁਆਂਢੀ ਵੀ ਪਹੁੰਚ ਜਾਂਦੇ ਨੇ। ਮਾਮਲੇ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਸੀਨੀਅਰ ਅਫੀਸ਼ੀਅਲਸ ਇੱਥੇ ਪਹੁੰਚਦੇ ਨੇ। D C P Rahul S, A D C P two Parminder Singh Pandal, A C P West Ravinderpal Singh Sandhu team ਨਾਲ ਬਿਨਾਂ ਵਕਤ ਗਵਾਇਆਂ ਇੱਥੇ ਪਹੁੰਚ ਜਾਂਦੇ ਨੇ। ਸੁਸ਼ੀਲ ਦੀ ਲਾਸ਼ ਕਾਮਨ ਰੂਮ 'ਚ ਤੇ ਮਹਿੰਦਰ ਸਿੰਘ ਦੀ ਬਾਡੀ ਬੈੱਡਰੂਮ 'ਚ ਪਈ ਮਿਲਦੀ ਹੈ। ਇੱਥੇ ਫੋਰੈਂਸਿਕ ਟੀਮ ਨੂੰ ਵੀ ਸੱਦ ਲਿਆ ਜਾਂਦਾ ਹੈ। ਉਹ ਆਪਣੇ ਸੈਂਪਲਸ ਕਲੈਕਟ ਕਰਦੇ ਨੇ। ਪੁਲਿਸ Crime ਸੀਨ ਤੇ ਕੁਝ ਇਨਵੈਸਟੀਗੇਸ਼ਨ ਕਰਦੀ ਹੈ ਤੇ ਫਿਰ ਬਾਡੀਜ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਸੁਸ਼ੀਲ ਜੋਸ਼ੀ ਦੀ ਉਮਰ ਹੁੰਦੀ ਹੈ ਬਤਾਲੀ ਸਾਲ ਤੇ Mahinder Singh Titu ਦੀ ਉਮਰ ਹੁੰਦੀ ਹੈ ਲਗਭਗ ਬਵੰਜਾ ਸਾਲ। ਪੁਲਿਸ ਟੀਟੂ ਬਾਰੇ ਤਾਂ ਜਾਣਦੀ ਹੁੰਦੀ ਹੈ ਪਹਿਲਾਂ ਤੋਂ, ਕਿਉਂਕਿ ਮਹਿੰਦਰ ਸਿੰਘ ਉਰਫ ਟੀਟੂ ਕੋਈ ਨਾਰਮਲ ਬੰਦਾ ਨਹੀਂ ਹੁੰਦਾ, ਉਹ ਇੱਕ ਹਾਰਡਕੋਰ ਕ੍ਰਿਮੀਨਲ ਹੁੰਦਾ ਹੈ। ਹੁਣ ਇਹਨਾਂ ਦਿਨਾਂ 'ਚ ਟੀਟੂ ਇੱਕ ਪ੍ਰਾਪਰਟੀ ਡੀਲਰ ਵਜੋਂ ਕਰਤਾਰ ਨਗਰ ਵਿੱਚ ਹੀ ਕੰਮ ਕਰਦਾ ਹੁੰਦਾ ਹੈ। ਟੀਟੂ ਤੇ ਉੱਨੀ ਸੌ ਪਚਾਸੀ ਤੋਂ ਦੋ ਹਜ਼ਾਰ ਪੰਜ ਤੱਕ ਵੱਖ-ਵੱਖ ਥਾਣਿਆਂ 'ਚ ਮਾਮਲੇ ਦਰਜ ਹੁੰਦੇ ਨੇ, ਜਿਸ 'ਚ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦੇ ਕੇਸ ਵੀ ਹੁੰਦੇ ਨੇ। ਬਾਕੀ ਚੋਰੀ ਚਕਾਰੀ, ਆਰਮਜ਼ ਐਕਟ, ਦਹਿਸ਼ਤਗਰਦਾਂ ਦੇ ਲਿੰਕ 'ਚ ਰਹਿਣ ਦੇ ਤੇ ਹੋਰ ਬੜੇ ਮਾਮਲੇ ਹੁੰਦੇ ਨੇ। ਪੰਦਰਾਂ ਐਫ ਆਈ ਆਰਸ ਦਾ ਜ਼ਿਕਰ ਤਾਂ ਹਿੰਦੁਸਤਾਨ ਟਾਈਮਜ਼ 'ਚ ਹੀ ਮਿਲ ਜਾਂਦਾ ਹੈ, ਯਾਨੀ ਇਹ ਹਿਸਟਰੀ ਸ਼ੀਟਰ ਹੁੰਦਾ ਹੈ। ਤੇ ਬਹੁਤ ਵੱਡੀ ਗੱਲ ਜੋ ਰਹਿ ਗਈ, ਇਹਨੂੰ ਉੱਨੀ ਸੌ ਇਕਾਨਵੇਂ 'ਚ ਟਾਡਾ ਅੰਡਰ ਵੀ ਚਾਰਜ ਕੀਤਾ ਗਿਆ ਹੁੰਦਾ ਹੈ। ਸਾਹਮਣੇ ਆਉਂਦਾ ਹੈ ਕਿ ਮਹਿੰਦਰ ਸਿੰਘ ਦੇ ਸਿਰ ਤੇ ਇੱਕ ਗੋਲੀ ਲੱਗੀ ਹੁੰਦੀ ਹੈ ਤੇ ਉਸ ਦੀ ਪ੍ਰੇਮਿਕਾ ਸੁਸ਼ੀਲ ਦੇ ਫੇਸ ਤੇ ਤਿੰਨ ਗੋਲੀਆਂ ਵੱਜੀਆਂ ਹੁੰਦੀਆਂ ਨੇ। ਪੁਲਿਸ ਦੀ ਜਿਹੜੀ ਸਭ ਤੋਂ ਪਹਿਲੀ ਥਿਉਰੀ ਹੁੰਦੀ ਹੈ, ਉਹ ਕਹਿੰਦੀ ਹੈ ਕਿ ਹੋ ਸਕਦਾ ਹੈ ਕਿ ਮਹਿੰਦਰ ਸਿੰਘ ਤੇ ਸੁਸ਼ੀਲ ਜੋਸ਼ੀ 'ਚ ਕੋਈ ਹੀਟਡ ਆਰਗੂਮੈਂਟ ਹੋਇਆ ਹੋਵੇ, ਮਹਿੰਦਰ ਸਿੰਘ ਨੇ ਆਪਣੀ ਦੇਸੀ ਕੱਟੇ ਨਾਲ ਪਹਿਲਾਂ ਸੁਸ਼ੀਲ ਨੂੰ ਮਾਰਿਆ ਹੋਵੇ ਤੇ ਫਿਰ ਖੁਦ ਨੂੰ ਖਤਮ ਕਰ ਲਿਆ ਹੋਵੇ। ਹਾਲਾਂਕਿ ਇਹ ਪੁਲਿਸ ਦਾ ਸਿਰਫ ਖਦਸ਼ਾ ਹੁੰਦਾ ਹੈ, ਪੁਲਿਸ ਨੇ ਇਹ ਰੂਲ ਆਊਟ ਬਿਲਕੁਲ ਨਹੀਂ ਕੀਤਾ ਹੁੰਦਾ ਕਿ ਇਸ 'ਚ ਕੋਈ ਤੀਜਾ ਇਨਵੋਲਵ ਨਹੀਂ ਹੋ ਸਕਦਾ। ਪੁਲਿਸ ਹੁਣ ਕਾਲ ਡਿਟੇਲਸ ਖੰਗਾਲਣੀਆਂ ਸ਼ੁਰੂ ਕਰਦੀ ਹੈ। ਪੁਲਿਸ ਨੂੰ ਇਸ ਦਰਮਿਆਨ ਪਤਾ ਲੱਗਦਾ ਹੈ ਕਿ ਮਹਿੰਦਰ ਤੇ ਸੁਸ਼ੀਲ ਜੋਸ਼ੀ ਦੋਵਾਂ ਦੇ ਫੋਨ ਸਵੇਰੇ ਗਿਆਰਾਂ ਵਜੇ ਤੱਕ ਐਕਟਿਵ ਸਨ ਤੇ ਉਸ ਤੋਂ ਬਾਅਦ ਸਵਿਚਡ ਆਫ ਹੋ ਗਏ ਤੇ ਇਹਨਾਂ ਦੋਵਾਂ ਦੀ ਇਸ ਦਰਮਿਆਨ ਕਿਸੇ ਨਾਲ ਵੀ ਫੋਨ ਤੇ ਗੱਲਬਾਤ ਨਹੀਂ ਹੁੰਦੀ। ਅਜੇ ਤਾਂ ਸਵਾਲ ਇੱਕ ਇਹ ਵੀ ਹੁੰਦਾ ਹੈ ਕਿ ਉੱਥੋਂ ਜੋ ਦੇਸੀ ਕੱਟਾ ਮਿਲਦਾ ਹੈ ਉਸ ਤੇ ਫਿੰਗਰਪ੍ਰਿੰਟਸ ਕਿਸ ਦੇ ਸਨ? ਜੇ ਮਹਿੰਦਰ ਸਿੰਘ ਨੇ ਹੀ ਮਾਰਿਆ ਤਾਂ ਮਹਿੰਦਰ ਸਿੰਘ ਦੇ ਹੋਣਗੇ, ਜੇ ਕਿਸੇ ਹੋਰ ਨੇ ਮਾਰਿਆ ਤਾਂ ਕਿਸੇ ਹੋਰ ਦੇ ਹੋਣਗੇ। ਪਰ ਜੇ ਪ੍ਰਿੰਟਸ ਨਹੀਂ ਨੇ ਤੇ ਸਾਫ਼ ਕਰ ਦਿੱਤੇ ਗਏ ਤਾਂ ਵੀ ਕਿਸੇ ਤੀਜੇ ਦੀ ਇਨਵੋਲਵਮੈਂਟ ਹੋਊਗੀ, ਕਿਉਂਕਿ ਖੁਦ ਨੂੰ ਖਤਮ ਕਰਕੇ ਬੰਦਾ ਹੱਥਾਂ ਦੇ ਨਿਸ਼ਾਨ ਤਾਂ ਕਿੱਦਾਂ ਮਿਟਾਊਗਾ ਨਾ।
ਇਹ ਸਭ ਚੱਲ ਰਿਹਾ ਸੀ, ਪਰ ਮਾਮਲਾ ਜ਼ਰਾ ਸਲੋ ਰਫ਼ਤਾਰ ਤੇ ਸੀ। ਪਰ ਫਿਰ ਇਸ ਕੇਸ 'ਚ ਡਾਇਰੈਕਟ ਦਖਲ ਦਿੰਦੇ ਨੇ ਪੁਲਿਸ ਕਮਿਸ਼ਨਰ ਉਸ ਵਕਤ ਦੇ ਕੁੰਵਰ ਵਿਜੇ ਪ੍ਰਤਾਪ ਸਿੰਘ, ਤੇ ਪੁਲਿਸ 'ਚ ਉਹਨਾਂ ਦਾ ਕੰਮ ਕਰਨ ਦਾ ਤਰੀਕਾ ਅਸੀਂ ਸਾਰੇ ਜਾਣਦੇ ਹਾਂ। ਅੱਜ ਦੀ ਤਰੀਕ 'ਚ ਉਹ ਮੌਜੂਦਾ Punjab ਸਰਕਾਰ ਨਾਲ ਐਸੋਸੀਏਟਿਡ ਨੇ, ਪਰ ਉਹਨਾਂ ਦੇ ਮਿਜਾਜ਼ ਦੀ ਗੱਲ ਹਮੇਸ਼ਾ ਹੁੰਦੀ ਹੈ। ਉਹ ਜੁਲਾਈ ਦੋ ਹਜ਼ਾਰ ਚੌਦਾਂ ਵਿੱਚ ਲਗਭਗ ਛੇ ਮਹੀਨੇ ਬਾਅਦ ਕਤਲ ਦੇ ਕੁੰਵਰ ਵਿਜੇ ਪ੍ਰਤਾਪ ਮੀਡੀਆ ਨੂੰ ਬੁਲਾਉਂਦੇ ਨੇ ਤੇ ਦਾਅਵਾ ਕਰਦੇ ਨੇ, "ਦ ਕੇਸ is solved", ਯਾਨੀ ਮਹਿੰਦਰ ਸਿੰਘ ਤੇ ਸੁਸ਼ੀਲ ਜੋਸ਼ੀ ਦੇ ਡਬਲ ਮਰਡਰ ਨੂੰ ਸੁਲਝਾ ਲਿਆ ਗਿਆ। ਹੁਣ ਮੀਡੀਆ ਨੂੰ ਇੰਤਜ਼ਾਰ ਹੁੰਦਾ ਹੈ, ਸਭ ਨੂੰ ਇੰਤਜ਼ਾਰ ਹੁੰਦਾ ਹੈ ਕਿ ਪਤਾ ਲੱਗੇ ਕਿ ਗੱਲ ਕੀ ਸੀ। ਮਹਿੰਦਰ ਸਿੰਘ ਤੇ ਸੁਸ਼ੀਲ ਤਾਂ ਕਹਿੰਦੇ ਇੱਕ ਦੂਜੇ ਦੇ ਬਾਹਲੇ ਨੇੜੇ ਸਨ, ਤਾਂ ਫਿਰ ਅਜਿਹਾ ਕੀ ਹੋਇਆ ਕਿ ਗੋਲੀਆਂ ਚੱਲ ਗਈਆਂ? ਹੁਣ ਦੱਸਦੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ story, ਤੇ ਇਹ story ਉਹ ਹੁੰਦੀ ਹੈ ਜੋ ਕਿਸੇ ਨੇ ਸੋਚੀ ਨਹੀਂ ਹੁੰਦੀ। ਸਭ ਤੋਂ ਪਹਿਲਾਂ ਗੱਲ ਕਰਦੇ ਨੇ ਕੁੰਵਰ ਵਿਜੇ ਪ੍ਰਤਾਪ ਇਹਨਾਂ ਦੋਵਾਂ ਦੀਆਂ ਕਾਲ ਡਿਟੇਲਸ ਬਾਰੇ, ਜਿਨ੍ਹਾਂ ਬਾਰੇ ਪਹਿਲਾਂ ਸਾਹਮਣੇ ਆਇਆ ਹੁੰਦਾ ਹੈ, ਜੋ ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਹੀ ਦੱਸਿਆ ਸੀ ਨਾ ਕਿ ਉਸ ਦਿਨ ਗਿਆਰਾਂ ਵਜੇ ਤੋਂ ਬਾਅਦ ਉਹਨਾਂ ਦੇ ਫੋਨ ਆਫ ਹੋ ਜਾਂਦੇ ਨੇ। ਪਰ ਹੁਣ ਗੱਲ ਕਰ ਰਹੀ ਹਾਂ ਮੈਂ ਕਾਲ ਰਿਕਾਰਡਸ ਦੀ, ਜਿਸ 'ਚ ਸੁਸ਼ੀਲ ਜੋਸ਼ੀ ਦਾ ਫੋਨ ਰਿਕਾਰਡ ਤਾਂ ਕਲੀਨ ਮਿਲਦਾ ਹੈ, ਪਰ ਮਹਿੰਦਰ ਸਿੰਘ ਦੇ ਕਾਲ ਰਿਕਾਰਡਸ 'ਚ ਰਿਪੀਟਡਲੀ ਇੱਕ ਨੰਬਰ ਨਜ਼ਰ ਆਉਂਦਾ ਹੈ। ਪਹਿਲਾਂ ਜੋ ਇੱਕ ਲੀਡਿੰਗ ਪਬਲੀਕੇਸ਼ਨ 'ਚ ਕਿਹਾ ਗਿਆ ਸੀ ਨਾ ਕਿ ਇਸ ਸਮੇਂ ਦਰਮਿਆਨ ਇਹਨਾਂ ਦੀ ਕਿਸੇ ਨਾਲ ਗੱਲ ਨਹੀਂ ਹੁੰਦੀ, ਉਹ ਵੀ ਗਲਤ ਸਾਬਤ ਹੁੰਦੀ ਹੈ। ਇੱਥੇ ਕੁੰਵਰ ਵਿਜੇ ਪ੍ਰਤਾਪ ਦੱਸਦੇ ਨੇ ਕਿ ਸੁਸ਼ੀਲ ਦੇ ਘਰ ਪਹੁੰਚਣ ਤੋਂ ਪੰਜ ਮਿੰਟ ਪਹਿਲਾਂ ਵੀ ਮਹਿੰਦਰ ਸਿੰਘ ਦੀ ਗੱਲ ਇਸੇ ਨੰਬਰ ਤੇ ਹੋਈ ਸੀ, ਯਾਨੀ ਇਹ ਸੀ ਇੱਕ ਲਾਸਟ ਕਾਲ। ਜਦੋਂ ਇਸ ਨੰਬਰ ਬਾਰੇ ਛਾਣਬੀਨ ਕੀਤੀ ਜਾਂਦੀ ਹੈ ਤਾਂ ਇਹ ਨੰਬਰ ਕਿਸੇ ਰੌਣਕ ਸਿੰਘ ਦੇ ਨਾਂ ਤੇ ਰਜਿਸਟਰਡ ਹੁੰਦਾ ਹੈ। ਇੱਥੇ ਵੀ ਮੈਂ ਨਾਂ ਬਦਲਿਆ, ਦੱਸੂੰਗੀ ਕਿਉਂ। ਉਮਰ ਸੀ ਜੀ ਇਸ ਦੀ ਸੰਤਾਲੀ ਸਾਲ ਤੇ ਇਹ Phagwara ਦਾ ਰਹਿਣ ਵਾਲਾ ਸੀ। ਹੁਣ ਪੁਲਿਸ ਰੌਣਕ ਸਿੰਘ ਨੂੰ ਪੁੱਛਗਿੱਛ ਲਈ ਬੁਲਾਉਂਦੀ ਹੈ, ਉਹ ਆ ਵੀ ਜਾਂਦਾ ਹੈ। ਹੁਣ ਜ਼ਾਹਰ ਤੌਰ ਤੇ ਪੁਲਿਸ ਦਾ ਪਹਿਲਾ ਸਵਾਲ ਆਹੀ ਹੁੰਦਾ ਹੈ ਕਿ ਤੇਰੇ ਮਹਿੰਦਰ ਸਿੰਘ ਨਾਲ ਕੀ ਸੰਬੰਧ ਸਨ, ਤੁਸੀਂ ਆਪਸ 'ਚ ਇੱਕ ਦੂਜੇ ਨੂੰ ਕਿੱਦਾਂ ਜਾਣਦੇ ਸੀ? ਉੱਥੇ ਰੌਣਕ ਸਿੰਘ ਦਾ ਜਵਾਬ ਹੁੰਦਾ ਹੈ ਕਿ ਸਾਡੇ ਬਿਜ਼ਨਸ ਰਿਲੇਸ਼ਨ ਸਨ। ਪੁਲਿਸ ਅੱਗੇ ਸਵਾਲ ਕਰਦੀ ਹੈ ਕਿ ਬਿਜ਼ਨਸ ਕੀ ਸੀ, ਤਾਂ ਰੌਣਕ ਸਿੰਘ ਘਬਰਾ ਜਿਹਾ ਜਾਂਦਾ ਹੈ, ਉਹਨੂੰ ਕੋਈ ਗੱਲ ਨਹੀਂ ਫੁਰਦੀ। ਜਦੋਂ ਉਹਨੂੰ ਲੱਗਦਾ ਹੈ ਕਿ ਹੁਣ ਫਸ ਗਏ ਤਾਂ ਉਹ ਕੁਝ ਬਹੁਤ ਖਾਸ ਦੱਸਦਾ ਹੈ। ਰੌਣਕ ਸਿੰਘ ਨੂੰ ਪੈਸਾ ਚਾਹੀਦਾ ਹੁੰਦਾ ਹੈ, ਉਹ ਵੀ ਥੋੜਾ ਨਹੀਂ, ਢੇਰ ਸਾਰਾ। ਉਹਨੂੰ ਇੱਕ ਆਈਡੀਆ ਆਉਂਦਾ ਹੈ, ਉਹ ਵੀ ਬੇਹੱਦ ਖਤਰਨਾਕ ਵਾਲਾ। ਉਹ ਆਪਣੇ ਭਰਾ ਜਗੀਰ ਸਿੰਘ ਨੂੰ ਮਾਰਨ ਦੀ ਸੋਚਦਾ ਹੈ। ਉਹ ਇਸ ਲਈ ਕਿ ਉਹਨੇ ਆਪਣੇ ਭਰਾ ਜਗੀਰ ਸਿੰਘ ਦੀ ਸਾਢੇ ਤਿੰਨ ਕਰੋੜ ਦੀ ਇੰਸ਼ੋਰੈਂਸ ਕਰਾਈ ਹੁੰਦੀ ਹੈ, ਸੋ ਉਸ ਦੇ ਖਤਮ ਹੋਣ ਤੋਂ ਬਾਅਦ ਸਿੱਧਾ ਫਾਇਦਾ ਇਹਨੂੰ ਹੀ ਮਿਲਣਾ ਹੁੰਦਾ ਹੈ। ਪਰ ਰੌਣਕ ਸਿੰਘ ਕੋਈ ਕਾਤਲ ਨਹੀਂ ਹੁੰਦਾ, ਉਹ ਤਾਂ ਇੱਕ ਨਾਰਮਲ ਬੰਦਾ ਹੁੰਦਾ ਹੈ ਜਿਸ ਤੋਂ ਕੁਝ ਬਹੁਤ ਗਲਤ ਸੋਚਿਆ ਗਿਆ ਹੁੰਦਾ ਤੇ ਹੁਣ ਉਹ ਉਸ ਨੂੰ ਅਮਲ ਕਰਨ ਤੇ ਲੱਗ ਜਾਂਦਾ ਹੈ। ਉਹ ਖੁਦ ਤਾਂ ਮਾਰ ਨਹੀਂ ਸਕਦਾ ਸੀ ਭਰਾ ਨੂੰ, ਸੋ ਕਿਸੇ ਨੂੰ ਲੱਭਣਾ ਸ਼ੁਰੂ ਕਰਦਾ ਹੈ ਜੋ ਉਸ ਲਈ ਇਹ ਕੰਮ ਕਰਦਾ ਹੈ। ਤੇ ਇਸੇ ਦੌਰਾਨ ਉਹ ਮਹਿੰਦਰ ਸਿੰਘ ਨਾਲ ਮਿਲਦਾ ਹੈ, ਕਿਉਂਕਿ ਉਹ ਤਾਂ ਚਰਚਿਤ ਹੁੰਦਾ ਹੀ ਹੈ। ਰੌਣਕ ਸਿੰਘ ਪੁਲਿਸ ਨੂੰ ਆਪਣੀ ਕਹਾਣੀ 'ਚ ਅੱਗੇ ਦੱਸਦਾ ਹੈ ਕਿ ਉਸ ਨੇ ਮਹਿੰਦਰ ਸਿੰਘ ਨੂੰ ਇਸ ਕੰਮ ਲਈ ਦਸ ਲੱਖ ਰੁਪਏ ਦੇਣ ਦੀ ਡੀਲ ਫਾਈਨਲ ਕੀਤੀ ਸੀ ਤੇ ਉਹ ਪੰਜ ਲੱਖ ਦਾ ਐਡਵਾਂਸ ਦੇ ਵੀ ਦਿੰਦਾ ਹੈ। ਹੁਣ ਰੌਣਕ ਸਿੰਘ ਇੱਕ ਟਿੱਪਰ ਵੀ ਖਰੀਦਦਾ ਕਹਿੰਦੇ, ਤੇ ਇਹ ਖਰੀਦ ਕੇ ਉਹ ਮਹਿੰਦਰ ਸਿੰਘ ਨੂੰ ਦੇ ਦਿੰਦਾ ਹੈ। ਇਸ ਟਿੱਪਰ ਦਾ ਕੀ ਮਤਲਬ, ਇਹ ਵੀ ਦੱਸਦੀ ਹਾਂ। ਫਿਰ ਗੁਰਦਾਸਪੁਰ ਕਾਹਨੂੰਵਾਨ 'ਚ ਤੀਹ ਮਈ ਦੋ ਹਜ਼ਾਰ ਤੇਰਾਂ ਨੂੰ ਜਗੀਰ ਸਿੰਘ ਦਾ ਟਿੱਪਰ ਨਾਲ ਐਕਸੀਡੈਂਟ ਕਰਾ ਦਿੱਤਾ ਜਾਂਦਾ ਹੈ, ਹਿੱਟ ਐਂਡ ਰਨ ਦੱਸ ਦਿੱਤਾ ਜਾਂਦਾ ਹੈ, ਜਿਸ ਨਾਲ ਜਗੀਰ ਸਿੰਘ ਖਤਮ ਹੋ ਜਾਂਦਾ ਹੈ। ਹੁਣ ਐਕਸੀਡੈਂਟ ਹੁੰਦਾ ਹੈ, ਪੁਲਿਸ ਇਨਵੋਲਵਮੈਂਟ ਵੀ ਹੁੰਦੀ ਹੈ, ਪਰ ਨਾਲੋਂ ਨਾਲ ਰੌਣਕ ਸਿੰਘ ਬੀਮੇ ਦੀ ਰਕਮ ਲਈ ਵੀ ਪ੍ਰੋਸੀਜਰ ਸਟਾਰਟ ਕਰ ਦਿੰਦਾ ਹੈ। ਪਰ ਪੁਲਿਸ ਨੂੰ ਰੌਣਕ ਸਿੰਘ ਤੇ ਸ਼ੱਕ ਜਿਹਾ ਹੁੰਦਾ ਹੈ। ਗੱਲ ਸਾਢੇ ਤਿੰਨ ਕਰੋੜ ਦੀ ਹੁੰਦੀ ਹੈ, ਸੋ ਅਜੇ ਤਾਂ ਰੌਣਕ ਸਿੰਘ ਨੂੰ ਇਹ ਰਕਮ ਨਹੀਂ ਮਿਲਦੀ ਤੇ ਰੌਣਕ ਸਿੰਘ ਇਸ ਰਕਮ ਲਈ ਰੌਲਾ ਵੀ ਨਹੀਂ ਪਾ ਸਕਦਾ ਹੁੰਦਾ, ਕਿਉਂਕਿ ਭਰਾ ਨੂੰ ਗਿਆ ਅਜੇ ਵਕਤ ਹੀ ਕਿੰਨਾ ਹੋਇਆ ਸੀ। ਪਲੱਸ ਉਸ ਦੇ ਮਨ 'ਚ ਚੋਰ ਵੀ ਸੀ ਕਿ ਉਹਨੇ ਆਪਣੇ ਭਰਾ ਦਾ ਕਤਲ ਕਰਾਇਆ। ਅਜੇ ਉਹਨੇ ਮਹਿੰਦਰ ਸਿੰਘ ਦੇ ਪੈਂਡਿੰਗ ਪੰਜ ਲੱਖ ਵੀ ਦੇਣੇ ਹੁੰਦੇ ਨੇ। ਰੌਣਕ ਸਿੰਘ ਦੇ ਅਕੋਰਡਿੰਗ ਜੋ ਪੁਲਿਸ ਨੂੰ ਦੱਸਦਾ ਹੁੰਦਾ, ਪੂਰਾ ਸੂਰਾ ਹੁੰਦਾ। ਉਸਨੇ ਸੋਚਿਆ ਹੁੰਦਾ ਹੈ ਕਿ ਬੀਮੇ ਦੀ ਰਕਮ ਚੋਂ ਇਸ ਨੂੰ ਇਸ ਦੇ ਪੰਜ ਲੱਖ ਦੇ ਦੇਵਾਂਗਾ ਤਾਂ ਕੀ ਫਰਕ ਪਏਗਾ, ਸਾਢੇ ਤਿੰਨ ਕਰੋੜ ਚੋਂ ਪੰਜ ਲੱਖ ਜਾਣ ਨਾਲ ਕੋਈ ਫਰਕ ਨਹੀਂ। ਪਰ ਉਹ ਰਕਮ ਤਾਂ ਅਜੇ ਫਸੀ ਹੁੰਦੀ ਆ। ਉਧਰੋਂ ਮਹਿੰਦਰ ਸਿੰਘ ਦਾ ਪ੍ਰੈਸ਼ਰ ਵੱਧ ਰਿਹਾ ਹੁੰਦਾ ਕਿ ਮੇਰੇ ਪੰਜ ਲੱਖ ਦੇ, ਪੰਜ ਲੱਖ ਦੇ, ਨਾ ਉਸ ਨੂੰ ਪੈਸੇ ਮਿਲੇ ਹੁੰਦੇ ਨੇ, ਉੱਤੋਂ ਭਰਾ ਵੀ ਗਵਾਇਆ ਹੁੰਦਾ ਤੇ ਹੁਣ ਮਹਿੰਦਰ ਸਿੰਘ ਉਰਫ ਟੀਟੂ ਉਤਾਵਲਾ ਹੋਇਆ ਪਿਆ ਹੁੰਦਾ, ਜੋ ਕਿ ਹੁੰਦਾ ਹੀ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਹੈ। ਸੋ ਰੌਣਕ ਸਿੰਘ ਸੋਚ ਲੈਂਦਾ ਹੈ ਕਿ ਮੈਂ ਮਹਿੰਦਰ ਸਿੰਘ ਉਰਫ ਟੀਟੂ ਨੂੰ ਮਾਰ ਦੇਣਾ, ਵਰਨਾ ਇਹਨੇ ਮੈਨੂੰ ਜਿਉਣ ਨਹੀਂ ਦੇਣਾ। ਪਰ ਕਿੱਦਾਂ? ਰੌਣਕ ਸਿੰਘ ਜਿਸ ਵਕਤ ਮਹਿੰਦਰ ਸਿੰਘ ਨਾਲ ਕੰਟੈਕਟ 'ਚ ਸੀ, ਉਹਨੂੰ ਉਸ ਦੀ ਪ੍ਰੇਮਿਕਾ ਸੁਸ਼ੀਲ ਜੋਸ਼ੀ ਬਾਰੇ ਵੀ ਸਾਰੀ ਕਹਾਣੀ ਪਤਾ ਸੀ, ਪਹਿਲਾਂ ਹੀ ਪਤਾ ਸੀ, ਕਿਉਂਕਿ ਇਹ ਗੱਲ ਕਿਸੇ ਤੋਂ ਲੁਕੀ ਨਹੀਂ ਸੀ। ਹੋਰ ਤਾਂ ਹੋਰ ਕਹਿੰਦੇ ਉਹ ਸੁਸ਼ੀਲ ਦੇ ਘਰ ਵਾਲੇ ਰਮੇਸ਼ ਜੋਸ਼ੀ ਨੂੰ ਵੀ ਜਾਣਦਾ ਹੁੰਦਾ ਹੈ। ਐਕਚੁਅਲੀ ਉਹ ਇਕੱਲਾ ਮਹਿੰਦਰ ਸਿੰਘ ਟੀਟੂ ਨੂੰ ਨਹੀਂ ਮਾਰਨਾ ਚਾਹੁੰਦਾ ਹੁੰਦਾ ਤੇ ਉਹਨੂੰ ਲੱਗਦਾ ਹੈ ਕਿ ਰਮੇਸ਼ ਜੋਸ਼ੀ ਦੀ ਘਰਵਾਲੀ ਪਿਛਲੇ ਪੰਜ ਸਾਲਾਂ ਤੋਂ ਬਿਨਾਂ ਵਿਆਹ ਦੇ ਮਹਿੰਦਰ ਸਿੰਘ ਨਾਲ ਸੰਬੰਧ ਬਣਾ ਰਹੀ ਹੈ। ਇਹਨੂੰ ਗੁੱਸਾ ਤਾਂ ਹੋ ਉਸ ਤੇ। ਰੌਣਕ ਸਿੰਘ ਦਾ ਤੀਰ ਸਹੀ ਨਿਸ਼ਾਨੇ ਤੇ ਲੱਗ ਜਾਂਦਾ ਹੈ। ਰਮੇਸ਼ ਜੋਸ਼ੀ ਨੂੰ ਸੱਚੀ ਹੀ ਸੁਸ਼ੀਲ ਜੋਸ਼ੀ ਤੇ ਤੇ ਮਹਿੰਦਰ ਸਿੰਘ ਤੇ ਦੋਵਾਂ ਤੇ ਬਾਹਲਾ ਗੁੱਸਾ ਹੁੰਦਾ ਹੈ। ਸੋ ਉਹ ਮੰਨ ਜਾਂਦਾ ਹੈ ਇਸ ਕੰਮ 'ਚ ਸਾਥ ਦੇਣ ਲਈ। ਹੁਣ ਪਲੈਨਿੰਗ ਤਹਿਤ ਰੌਣਕ ਮਹਿੰਦਰ ਸਿੰਘ ਨੂੰ ਕਾਲ ਲਾਉਂਦਾ ਹੈ ਕਿ ਆਪਣੇ ਪੰਜ ਲੱਖ ਬਕਾਇਆ ਲੈ ਲਾ, ਦੱਸ ਕਿੱਥੇ ਆਵਾਂ ਦੇਣ। ਮਹਿੰਦਰ ਇਸ ਨੂੰ ਪ੍ਰੇਮਿਕਾ ਸੁਸ਼ੀਲ ਦੇ ਘਰ ਬੁਲਾ ਲੈਂਦਾ ਹੈ। ਇੱਥੇ ਦੋਵੇਂ ਰੌਣਕ ਸਿੰਘ ਤੇ ਰਮੇਸ਼ ਜੋਸ਼ੀ ਪਹੁੰਚਦੇ ਨੇ। ਉਹ ਮਹਿੰਦਰ ਸਿੰਘ ਦਾ ਹੀ ਦੇਸੀ ਕੱਟਾ ਚੱਕ ਕੇ ਉਹਨੂੰ ਗੋਲੀ ਮਾਰ ਦਿੰਦੇ ਨੇ। ਗੋਲੀ ਦੀ ਆਵਾਜ਼ ਸੁਣ ਕੇ ਕਹਿੰਦਾ ਅੰਦਰੋਂ ਸੁਸ਼ੀਲ ਜੋਸ਼ੀ ਬਾਹਰ ਆਉਂਦੀ ਆ ਤਾਂ ਉਹਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰੇ, ਉਹਨਾਂ ਦੋਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਕਰਨ, ਸੋ ਉਸ ਤੇ ਵੀ ਗੋਲੀਆਂ ਵਰਾ ਦਿੰਦੇ ਨੇ। ਰੌਣਕ ਸਿੰਘ ਮੁਤਾਬਕ ਉਹਨਾਂ ਦੇ ਪਲਾਨ 'ਚ ਸਿਰਫ Mahinder Singh ਨੂੰ ਮਾਰਨਾ ਸੀ, ਸੁਸ਼ੀਲ ਨੂੰ ਨਹੀਂ, ਪਰ ਉਹਨਾਂ ਨੂੰ ਲੱਗਿਆ ਕਿ ਸੁਸ਼ੀਲ ਪੁਲਿਸ ਨੂੰ ਸਭ ਦੱਸ ਦੇਗੀ, ਸੋ ਮੌਤ ਉਹਨੂੰ ਵੀ ਦੇਣੀ ਪਈ ਤਾਂ ਕਿ ਸਬੂਤ ਕੋਈ ਨਾ ਬਚੇ। ਸੋ ਕੁੰਵਰ ਵਿਜੇ ਪ੍ਰਤਾਪ ਪੂਰੀ ਮੀਡੀਆ ਸਾਹਮਣੇ ਦੱਸਦੇ ਨੇ ਕਿ ਰੌਣਕ ਸਿੰਘ ਤੇ ਰਮੇਸ਼ ਜੋਸ਼ੀ ਨੂੰ ਅਰੈਸਟ ਕਰ ਲਿਆ ਗਿਆ। ਪਰ ਟ੍ਰਿਬਿਊਨ ਦੀ ਇੱਕ ਰਿਪੋਰਟ ਦੇ ਮੁਤਾਬਕ ਵਧੀਕ ਜ਼ਿਲ੍ਹਾ ਤੇ ਸੈਸ਼ਨ ਜੱਜ ਕਰਨੇਸ਼ ਕੁਮਾਰ ਦੀ ਅਦਾਲਤ ਅਠਾਰਾਂ ਜਨਵਰੀ ਦੋ ਹਜ਼ਾਰ ਚੌਦਾਂ ਦੇ ਕਤਲ ਕੇਸ ਵਿੱਚੋਂ ਦੋਨੋਂ ਮੁਲਜ਼ਮਾਂ ਨੂੰ ਬਰੀ ਕਰ ਦਿੰਦੀ ਹੈ। Phagwara ਦੇ ਕਿਸ਼ਨਪੁਰਾ ਇਲਾਕੇ ਦੇ ਰੌਣਕ ਸਿੰਘ, ਜੋ ਕਿ ਬਦਲਿਆ ਹੋਇਆ ਨਾਮ ਹੈ, ਅਤੇ Jalandhar ਦੇ ਅਲੀ ਮੁਹੱਲਾ ਦੇ ਰਮੇਸ਼ ਜੋਸ਼ੀ, ਇਹ ਵੀ ਬਦਲਿਆ ਹੋਇਆ ਨਾਮ ਹੈ, ਇਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਜਦੋਂ ਕੋਰਟ 'ਚ ਇਸ ਕੇਸ ਦਾ ਟ੍ਰਾਇਲ ਸ਼ੁਰੂ ਹੋਇਆ ਤਾਂ ਦੋਵੇਂ ਸਾਈਡ ਦੇ ਵਕੀਲਾਂ ਨੇ ਜ਼ੋਰ ਲਾ ਦਿੱਤਾ ਸੀ, ਪਰ ਟ੍ਰਿਬਿਊਨ ਦੀ ਇੱਕ ਖਬਰ ਕੁਝ ਹੋਰ ਦੱਸਦੀ ਹੈ। ਉਹ ਕਹਿੰਦੀ ਹੈ ਕਿ ਰੇਸ਼ਮ ਸਿੰਘ ਦੀ ਦੋ ਹਜ਼ਾਰ ਤੇਰਾਂ ਦੇ ਇੱਕ ਹੈਂਡ ਰਿਟਨ ਡਾਇਰੀ 'ਚ ਲਿਖਿਆ ਸੀ ਕਿ ਉਸਨੇ ਰਾਜੇਸ਼ ਜੋਸ਼ੀ ਕੋਲੋਂ ਉਣੰਜਾ ਲੱਖ ਯਾਨੀ ਉਣੰਜਾ ਲੱਖ ਰੁਪੀਸ ਲੈਣੇ ਨੇ, ਜੋ ਉਸਨੇ ਉਸਨੂੰ ਅਬਰੋਡ ਜਾਣ ਲਈ ਦਿੱਤੇ ਸਨ, ਪਰ ਰਮੇਸ਼ ਹੁਣ ਉਹ ਪੈਸੇ ਵਾਪਸ ਨਹੀਂ ਕਰ ਰਿਹਾ ਸੀ। ਸੋ ਇਹ ਪੈਸੇ ਦੇ ਲੈਣ ਦੇਣ ਕਰਕੇ ਇਕੱਠੇ ਹੋਏ ਸਨ, ਕਿਸੇ ਦਾ ਕਤਲ ਕਰਨ ਕਰਕੇ ਨਹੀਂ। ਰੇਸ਼ਮ ਸਿੰਘ ਨੇ ਆਪਣੀ ਜਾਨ ਨੂੰ ਖਤਰੇ ਦਾ ਵੀ ਜ਼ਿਕਰ ਕੀਤਾ ਸੀ ਇਸ ਡਾਇਰੀ 'ਚ। ਡਾਇਰੀ ਦੇ ਪੰਨਿਆਂ ਨੂੰ ਹੱਥ ਲਿਖਤ ਦੇ ਮੇਲ ਲਈ ਫੋਰੈਂਸਿਕ ਮਾਹਰ ਨੂੰ ਵੀ ਭੇਜਿਆ ਗਿਆ ਸੀ, ਪਰ ਜੇ ਨਵੀਂ ਗੱਲ ਛੱਡ ਵੀ ਦਈਏ ਤਾਂ ਅਦਾਲਤ ਨੂੰ ਓਨੇ ਐਵੀਡੈਂਸ ਮੁਹੱਈਆ ਨਹੀਂ ਕਰਾਏ ਜਾ ਸਕੇ ਸਿੰਘ ਤੇ ਰਮੇਸ਼ ਜੋਸ਼ੀ ਨੂੰ ਗੁਨਾਹਗਾਰ ਸਾਬਤ ਕੀਤਾ ਜਾ ਸਕੇ। ਸੋ ਇਸ ਖਬਰ ਮੁਤਾਬਕ ਇਹਨਾਂ ਨੂੰ ਬਰੀ ਕਰ ਦਿੱਤਾ ਗਿਆ। ਇਹ ਟ੍ਰਿਬਿਊਨ ਦੀ ਖਬਰ ਦੀ ਕਟਿੰਗ ਮੈਂ ਲਗਾ ਵੀ ਰਹੀ ਹਾਂ, ਜਿਸ 'ਚ ਇਹ ਲਿਖਿਆ ਕਿ ਬਰੀ ਹੋ ਗਏ, ਪਰ ਮੈਂ ਕੁਝ ਵੀਡੀਓ ਰੈਫਰੈਂਸਸ ਤੇ ਜਾਵਾਂ ਤਾਂ ਉਹ ਕਹਿੰਦੇ ਨੇ ਕਿ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ, ਉਹ ਵੀ ਬਿਨਾਂ ਪੈਰਲ ਦੇ। ਚਲੋ ਇਹ ਤਾਂ ਮੈਂ ਪਤਾ ਕਰ ਲੂੰ ਤੇ ਤੁਹਾਨੂੰ ਦੱਸ ਦੂੰ ਕਿ ਹੋਇਆ ਕੀ, ਪਰ ਦੇਖੋ ਨਾ, ਪੁਲਿਸ ਕਨਫੈਸ਼ਨਸ ਤੇ ਜਾਈਏ ਤਾਂ ਰਿਸ਼ਤਿਆਂ ਦੀਆਂ ਧੱਜੀਆਂ ਤੇ ਹਰ ਹਾਲ 'ਚ ਉੱਡੀਆਂ ਹੀ। ਇੱਕ ਇੰਸ਼ੋਰੈਂਸ ਮਨੀ ਤੇ ਤਿੰਨ ਕਤਲ, ਤੇ ਉਹ ਇੰਸ਼ੋਰੈਂਸ ਮਨੀ ਜੋ ਕਿਸੇ ਹੱਥ ਆਈ ਨਹੀਂ। ਇੱਕ ਉਹ ਬੰਦਾ ਜੋ ਕ੍ਰਿਮੀਨਲ ਸੀ, ਉਹ ਵੀ ਜਾਨ ਗੁਆ ਬੈਠਾ ਤੇ ਉਸ ਦੀ ਅਲੈਜਡ ਪ੍ਰੇਮਿਕਾ ਸੁਸ਼ੀਲ ਜੋਸ਼ੀ ਵੀ। ਤੇ ਰਹੀ ਗੱਲ ਤੀਜੇ ਕਤਲ ਦੀ, ਰੇਸ਼ਮ ਸਿੰਘ ਦੇ ਭਰਾ ਦੇ ਕਤਲ ਦੀ, ਉਸ ਦਾ ਜ਼ਿਕਰ ਤਾਂ ਕਿਤੇ ਆਉਂਦਾ ਹੀ ਨਹੀਂ। ਸੋ ਬੜੇ ਸਾਰੇ ਜਿਹੜੇ ਸਵਾਲ ਨੇ ਉਹ ਇਸ ਕੇਸ ਦੇ ਵਿੱਚ ਅਜੇ ਵੀ ਬਣੇ ਹੋਏ ਨੇ, ਜਿਨ੍ਹਾਂ ਦੇ ਜਵਾਬ ਮੈਨੂੰ ਪਬਲਿਕ ਰਿਕਾਰਡਸ 'ਚ ਤਾਂ ਕਿਤੇ ਨਹੀਂ ਮਿਲਦੇ। ਕਾਫੀ ਦਰਸ਼ਕ ਜਾਣਦੇ ਹੁੰਦੇ ਨੇ ਆਪਣੇ ਇਲਾਕੇ ਦੇ ਖਾਸ ਕੇਸਾਂ ਦੇ ਬਾਰੇ ਵਿੱਚ, ਮੈਨੂੰ ਦੱਸਦੇ ਵੀ ਹੁੰਦੇ ਨੇ। ਮੈਂ ਤਾਂ ਪਤਾ ਕਰ ਲੂੰ, ਪਰ ਤੁਸੀਂ ਵੀ ਕਮੈਂਟਸ 'ਚ ਜ਼ਰੂਰ ਦੱਸਿਓ ਕਿ ਇਹ ਬਰੀ ਹੋਏ ਜਾਂ ਇਹਨਾਂ ਨੂੰ ਉਮਰ ਕੈਦ ਹੋਈ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।